ਸਰਕਾਰ ਬਹੁਤ ਵਧੀਆ ਆ। ਜੋ ਵੀ ਸੜਕਾਂ ਸੀਗੀਆਂ, ਬਹੁਤ ਵਧੀਆ ਬਣ ਗਈਆਂ ਨੇਗੀਆਂ। ਜੋ ਵੀ ਮਹੱਲੇ ਦੇ ਸ- ਸਾਡੇ ਪ੍ਰੋਬਲਮ ਸੀਗੀ, ਸਭ ਸਹੀ ਹੋ ਗਈਆਂ ਤੇ ਸਰਕਾਰ ਬਹੁਤ ਵਧੀਆ, ਦੁਬਾਰਾ ਵੀ ਇਹੀ ਆਉਣੀ ਚਾਹੀਦੀ ਹੈ ਸਰਕਾਰ।
ਕਿੰਨੇ ਨੰਬਰ ਦੋਗੇ ਸੌ ਦੇ ਵਿੱਚੋਂ?
ਨੱਬੇ ਪਰਸੈਂਟ ਨੰਬਰ ਦੋ।
ਨੰਬਰ ਤਾਂ ਉਹੀ ਸੌ ਪਰਸੈਂਟ ਹੀ ਚਾਹੀਦੇ ਵੈਸੇ ਤਾਂ।
ਸੌ ਪਰਸੈਂਟ?
ਹਾਂ।
ਸਰਕਾਰ ਦੁਬਾਰਾ ਆਉਣੀ ਚਾਹੀਦੀ ਹੈ।
ਆਉਣੀ ਚਾਹੀਦੀ।
ਸਰਕਾਰ ਬਣੀ ਨੂੰ ਚਾਰ ਸਾਲ ਹੋ ਗਏ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਜੀ, ਕੰਮ ਕਰ ਰਹੇ, ਸੜਕਾਂ ਸੁੜਕਾਂ ਬਣ ਗਈਆਂ ਨੇ।
ਹੂੰ।
ਹਰ ਕੰਮ ਤਰ੍ਹਾਂ ਕਰ ਰਹੇ, ਵਧੀਆ ਕਰ ਰਹੇ।
ਚਾਰ ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਹੁਤ ਠੀਕ ਹੈ, ਬਹੁਤ ਵਧੀਆ।
ਹੂੰ।
ਬਹੁਤ ਅੱਛੀ, ਠੀਕ ਹੈ।
ਕਿੰਨੇ ਨੰਬਰ ਦੋਗੇ?
ਸੌ ਚੋਂ ਸੌ ਹੀ ਦੇ।
ਸੌ ਤੋਂ ਸੌ।
ਮੈਂ ਤਾਂ ਕਹੂੰਗਾ ਅੱਜ ਆਣੀ ਚਾਹੀਦੀ ਹੈ, ਪਰ ਅੱਗੇ ਜੋ ਜਨਤਾ ਰੁਝਾਨ ਹੈ ਉਹ ਦੇਖਣਗੇ ਕੀ ਬਣਦਾ ਹੈ।
ਹੂੰ।
ਪਰ ਆਪਣੇ ਵੱਲੋਂ ਤਾਂ ਸੌ ਪਰਸੈਂਟ ਆਣੀ ਚਾਹੀਦੀ।
चार साल हो गए सरकार को, भगवंत मान की सरकार कैसे देखते हो?
बहुत बढ़िया काम है जी।
बढ़िया काम है।
हाँ जी।
कोई काम ऐसा याद, कोई पिछली सरकारों ने नहीं किया तो इस सरकार ने किया?
या जैसे कि मैंने यहाँ पे लगभग आठ साल हो गए, मैं देख पा रहा था जैसे सड़क बहुत टूटी हुई थी, बहुत बदलाव है, साफ सफाई भी बहुत है। Green Ludhiana and clean Ludhiana जो था वो है वाकई।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The City Headlines, ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਚਾਰ ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਨੂੰ। ਇੱਕ ਵੱਡਾ ਬਦਲਾਅ ਲੈ ਕੇ ਆਏ ਸੀਗੇ। ਬਾਨਵੇਂ ਵਿਧਾਇਕ ਜ ਅ, ਉਸ ਟਾਈਮ ਵੱਡੀ ਲੀਡ ਤੇ ਜਿੱਤੇ ਸੀਗੇ। ਬਾਨਵੇਂ ਵਿਧਾਇਕ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਬਣੀ ਸੀਗੀ। ਚਾਰ ਸਾਲ ਦਾ ਸਮਾਂ ਪੂਰਾ ਹੋ ਗਿਆ, ਅ, ਸਾਲ ਇੱਕ ਰਹਿ ਗਿਆ ਤਕਰੀਬਨ। ਅ, ਗੱਲਬਾਤ ਕਰਦੇ ਹਾਂ ਲੋਕਾਂ ਨਾਲ, ਕਿੰਨੇ ਨੰਬਰ ਦਿਓਗੇ ਸਰਕਾਰ ਨੂੰ, ਕੀ ਕਾਰਗੁਜ਼ਾਰੀ ਸਰਕਾਰ ਦੀ ਰਹੀ, ਕਿਸ ਤਰ੍ਹਾਂ ਰਹੀ, ਵਧੀਆ ਰਹੀ, ਠੀਕ ਰਹੀ, ਕੀ ਕੀ ਉਪਰਾਲੇ ਲੈ ਕੇ ਆਈ ਸਰਕਾਰ, ਨਵੀਆਂ ਚੀਜ਼ਾਂ ਕਿਹੜੀਆਂ ਲੈ ਕੇ ਆਈ ਸਰਕਾਰ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ, ਜਿਹੜੇ ਲੋਕ ਚਾਹੁੰਦੇ ਸੀ ਵੱਡਾ ਬਦਲਾਅ ਆਵੇ। ਚਾਰ ਸਾਲ ਹੋ ਗਏ ਨੇ ਸਰਕਾਰ ਬਣੀ ਨੂੰ, ਸਰਕਾਰ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਰਹੀ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ।
ਮਨਦੀਪ। ਚਾਰ ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਹੁਤ ਠੀਕ ਹੈ, ਬਹੁਤ ਵਧੀਆ।
ਹੂੰ।
ਬਹੁਤ ਅੱਛੀ, ਠੀਕ ਹੈ।
ਠੀਕ ਹੈ।
ਹਾਂ।
ਕਿੰਨੇ ਨੰਬਰ ਦੋ?
ਸੌ ਚੋਂ ਸੌ ਹੀ ਦੇ।
ਸੌ ਤੋਂ ਸੌ। ਕੋਈ ਖਾਸ ਚੀਜ਼ ਕਿਉਂ ਵਧੀਆ, ਕਾਰਨ ਦੱਸੋ।
ਬ- ਠੀਕ ਵਿਕਾਸ ਕੀਤਾ, ਵਧੀਆ ਵਿਕਾਸ ਕੀਤਾ ਹੈ। ਇੱਕ ਆਮ ਨਾਗਰਿਕ ਦੀ ਸਰਕਾਰ ਬਣੀ, ਆਮ ਜਨਤਾ ਦੀ।
ਹੂੰ।
ਇਹਦੇ ਵਿੱਚ ਮੈਂ ਮੈਂ ਤਾਂ ਕਹੂੰਗਾ ਅੱਜ ਆਣੀ ਚਾਹੀਦੀ ਹੈ, ਪਰ ਅੱਗੇ ਜੋ ਜਨਤਾ ਰੁਝਾਨ ਹੈ ਉਹ ਦੇਖਣਗੇ ਕੀ ਬਣਦਾ ਹੈ।
ਹੂੰ।
ਪਰ ਆਪਣੇ ਵੱਲੋਂ ਤਾਂ ਸੌ ਪਰਸੈਂਟ ਆਣੀ ਚਾਹੀਦੀ।
ਸੌ ਪਰਸੈਂਟ। ਸੋ ਇਹ ਸੀ ਪਹਿਲਾ ਰੁਝਾਨ ਲਿਆ, ਕਹਿੰਦੇ ਵੀ ਸੌ ਪਰਸੈਂਟ ਆਉਣੀ ਚਾਹੀਦੀ ਹੈ, ਸੌ ਦੇ ਵਿੱਚੋਂ ਸੌ ਨੰਬਰ ਜਿਹੜੇ ਆਉਣੇ ਚਾਹੀਦੇ ਨੇ। ਅੱਗੇ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ, ਕੀ ਇਹ ਕਹਿਣਾ, ਕਿਉਂਕਿ ਜਿਵੇਂ ਸਰਦਾਰ ਜੀ ਨੇ ਕਿਹਾ ਵੀ ਆਮ ਜਨਤਾ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ, ਤੇ ਆਮ ਲੋਕਾਂ ਤੋਂ ਹੀ ਪੁੱਛਗਿੱਛ ਕਰਾਂਗੇ। ਭਾਜੀ, क्या नाम है आपका?
विक्की कुमार जी।
विक्की, चार साल हो गए सरकार को, भगवंत मान की सरकार कैसे देखते हो?
बहुत बढ़िया काम है जी।
बढ़िया काम है।
हाँ जी।
कोई काम ऐसा याद कोई पिछली सरकारों ने नहीं किया तो इस सरकार ने किया?
या जैसे कि मैंने यहाँ पे लगभग आठ साल हो गए, मैं देख पा रहा था जैसे सड़क बहुत टूटी हुई थी, बहुत बदलाव है, साफ सफाई भी बहुत है।
हम्म,
Green Ludhiana and clean Ludhiana जो था वो है वाकई।
हम्म, मतलब ये ये वाली सड़क बोल रहे हो आप?
ये भी और भी कई है जो बनी है।
हम्म, हम्म। आप आप कैसे देखते हो?
ये बहुत अच्छा प्रोग्रेस में है punjab अभी।
हम्म, हम्म,
जब से सरकार आई है, बिजली भी थोड़ा बहुत फ्री कर रखा है।
हम्म,
सड़क वड़क भी चल ही रहा है, काम ठीक ठाक ही है बस।
हम्म, हम्म। अच्छा, आपके विधायक यहाँ आते हैं?
विधायक अभी फिलहाल तो बीच में आए थे मेरे हिसाब से।
ਬਾਈ ਦੇ ਵਿੱਚ ਵੱਡੇ ਵਾਅਦੇ ਕੀਤੇ ਸੀਗੇ, ਕਿਤੇ ਨਾ ਕਿਤੇ ਖਰੀ ਉਤਰੀ ਹੈ ਸਰਕਾਰ। ਅਹ ਗੱਲਬਾਤ ਕਰਾਂਗੇ ਆਮ ਲੋਕਾਂ ਦੇ ਨਾਲ, ਆਮ ਜਨਤਾ ਦੇ ਨਾਲ। ਭਾਜੀ, ਕੀ ਨਾਮ ਹੈ?
ਪ੍ਰਮੋਦ ਕੁਮਾਰ।
ਪ੍ਰਮੋਦ ਜੀ, ਚਾਰ ਸਾਲ ਹੋ ਗਏ ਸਰਕਾਰ ਨੂੰ, ਕਿੰਨੇ ਨੰਬਰ ਦਿਓਗੇ?
ਵਧੀਆ ਨੰਬਰ ਜੀ।
ਹੂੰ?
ਹਾਂਜੀ।
ਅੱਛਾ, ਸੌ ਚੋਂ ਕਿੰਨੇ ਨੰਬਰ ਦੋਗੇ?
ਸੌ ਦੇ ਪੂਰੀ ਸੌ ਦੇ ਸੌ ਹੀ ਸੋਚੋ ਮੇਰੇ ਤੋਂ।
ਸੌ ਚੋਂ? ਹੂੰ।
ਸੌ ਤੋਂ ਸੌ ਸੋਚੋ, ਮੇਰੇ ਲੋग ਬਹੁਤ ਵਧੀਆ ਸੀਗਾ ਸਭ अच्छी सरਕਾਰ।
ਕਿਉਂ ਕਿਉਂ ਦੋਗੇ?
हमारे सुविधा बहुत बढ़िया, लाइट फ्री है और रोड बन गई अपने मार्केट है, बाकी देखो क्या हो रहा है।
ਹੂੰ ਹੂੰ
हाँ, इतना मेरे लिए तो बढ़िया है।
ਵਧੀਆ। ਅੱਛਾ, ਲਾਈਟ ਫ੍ਰੀ ਤੇ ਛੇ ਸੌ ਯੂਨਿਟ ਫ੍ਰੀ ਹੋ ਗਈ ਦੋ ਮਹੀਨੇ ਦੀ।
हाँ जी।
ਹੂੰ। ਹਾਂ, ਕਿਤੇ ਨਾ ਕਿਤੇ ਇਹ ਵੀ ਕਾਰਨ ਹੈ ਜਿਹੜੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਬਿਜਲੀ ਫ੍ਰੀ ਨੂੰ ਲੈ ਕੇ, ਅ, ਤਿੰਨ ਸੌ ਯੂਨਿਟ ਜਿਹੜਾ ਮਹੀਨੇ ਦਾ ਸੀਗਾ ਉਹ ਫ੍ਰੀ ਕੀਤਾ ਸਰਕਾਰ ਬਣਨ ਤੋਂ ਤੁਰੰਤ ਬਾਅਦ, ਉਹ ਲਾਹਾ ਜਿਹੜੇ ਆਮ ਲੋਕ ਨੇ ਉਹ ਲੈ ਰਹੇ ਨੇ। ਹੋਰ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਆਮ ਲੋਕਾਂ ਨਾਲ ਗੱਲ ਕਰਾਂਗੇ, ਕਿਸੇ ਵੀ ਖਾਸ ਲੋਕਾਂ ਦੇ ਨਾਲ ਨਹੀਂ, ਵੱਡੇ ਘਰਾਣਿਆਂ ਦੇ ਨਾਲ ਨਹੀਂ, ਆਮ ਲੋਕਾਂ ਦੀ ਸਰਕਾਰ ਸੀਗੀ, ਆਮ ਲੋਕ ਚਾਹੁੰਦੇ ਸੀ ਬਦਲਾਅ ਆਵੇ ਤੇ ਆਮ ਲੋਕਾਂ ਦੇ ਨਾਲ ਹੀ ਗੱਲ ਕਰਾਂਗੇ ਆਪਾਂ। ਭਾਜੀ, ਕੀ ਨਾਮ ਹੈ?
ਮੋਹਿਤ ਕੁਮਾਰ।
ਅਹ ਸਰਕਾਰ ਬਣੀ ਨੂੰ ਚਾਰ ਸਾਲ ਹੋ ਗਏ ਭਗਵੰਤ ਮਾਨ ਦੀ ਸਰਕਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਜੀ, ਓਕੇ।
ਵਧੀਆ।
ਹਾਂ।
ਕਿਉਂ?
ਠੀਕ ਹੈ, ਕੰਮ ਕਰਾਈ ਜਾਂਦੇ ਜੀ ਸਾਰੇ ਵਧੀਆ, ਸੜਕ ਸੁੜਕ ਦੇਖੋ ਬਣਾਤੇ ਆ, ਬਹੁਤ ਸਹੀ ਕਰ ਰਹੇ ਜੀ ਕੰਮ, ਬਿਲਕੁਲ ਓਕੇ ਜੀ।
ਸਹੀ ਕਰੀ।
ਹਾਂਜੀ।
ਭਗਵੰਤ ਮਾਨ ਨੂੰ ਕਿੰਨੇ ਨੰਬਰ ਦੋਗੇ ਸੋਚ?
ਸੌ 'ਚ ਤਾਂ ਦੇ ਹੀ ਦੇਵਾਂਗੇ ਜੀ, ਨੱਬੇ ਪਚਾਨਵੇਂ ਨੰਬਰ ਤਾਂ ਦੇ ਹੀ ਦੇਵਾਂਗੇ, ਓਕੇ। ਹਾਂਜੀ।
ਸਰਕਾਰ ਦੁਬਾਰਾ ਰਿਪੀਟ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਹਾਂਜੀ।
ਸੋ ਇਹ ਵੀ ਪੜਾਅ ਦੇਖਿਆ ਵੀ ਸੜ- ਸੜਕਾਂ ਨੂੰ ਲੈ ਕੇ ਜਿਹੜੇ ਲੋਕ ਕਹਿੰਦੇ ਸੀਗੇ ਇਹ ਸੜਕ ਕਹਿੰਦੇ ਵੀ ਕਾਫੀ ਟਾਈਮ ਤੋਂ ਬਣੀ ਨਹੀਂ, ਤੇ ਜਿਹੜੀ ਸਰਕਾਰ ਆਈ, ਸਰਕਾਰ ਨੇ ਜਿਹੜੀ ਹੈ ਸੜਕ ਬਣਾਈ। ਅੱਗੇ ਹੁਣ ਦੁਕਾਨਦਾਰਾਂ ਤੇ ਵੀ ਆਉਂਦੇ ਆ, ਦੁਕਾਨਦਾਰ ਕੀ ਕਹਿੰਦੇ ਨੇ, ਕਿਉਂਕਿ ਆਮ ਲੋਕਾਂ ਦੀ ਗੱਲ ਸੁਣੀ, ਹੁਣ ਦੁਕਾਨਦਾਰਾਂ ਤੇ ਆਉਂਦੇ ਆ। ਭਾਜੀ, ਇਹ ਕੀ ਨਾਮ ਹੈ?
ਬਾਵਾ ਇੰਟਰਪ੍ਰਾਈਜ਼।
ਦੁਕਾਨ ਦਾ ਨਾਮ ਵੀ ਮੈਂ ਤੁਹਾਡਾ ਨਾਮ ਪੁੱਛਿਆ।
ਸਾਡਾ ਨਾਮ ਗਗਨਦੀਪ ਸਿੰਘ ਹੈ ਜੀ।
ਸਰਕਾਰ ਬਣੀ ਨੂੰ ਚਾਰ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਜੀ, ਕੰਮ ਕਰ ਰਹੇ, ਸੜਕਾਂ ਸੁੜਕਾਂ ਬਣ ਗਈਆਂ ਨੇ।
ਹੂੰ।
ਹਰ ਕੰਮ ਤਰ੍ਹਾਂ ਕਰ ਰਹੇ, ਵਧੀਆ ਕਰ ਰਹੇ।
ਹੂੰ। ਕਿੰਨੇ ਨੰਬਰ ਦਿਓਗੇ ਸਰਕਾਰ ਨੂੰ?
ਸਰਕਾਰ ਨੂੰ ਸੋਚ ਨੱਬੇ ਦਾ ਸੌ ਪੂਰੇ ਨਾਲ।
ਨੱਬੇ ਦੋਗੇ? ਕਿਉਂ ਦੋਗੇ?
ਸੋ ਹੀ ਸਭ ਹਰ ਕੰਮ ਵਧੀਆ ਹੋ ਰਿਹਾ।
ਹੂੰ।
ਸੀਵਰੇਜ ਬਣ ਕੇ ਸਾਰਾ ਕੁਝ ਹੋ ਗਿਆ, ਸੜਕਾਂ ਬਣ ਗਈਆਂ, ਹਰ ਚੀਜ਼ ਵਧੀਆ ਪੂਰੀ ਜੀ।
ਸਹੂਲਤ ਮਿਲਦੀ ਹੈ? ਸਰਕਾਰ ਦੁਬਾਰਾ ਰਿਪੀਟ ਹੋਣੀ ਚਾਹੀਦੀ ਹੈ?
ਹੋਏਗੀ ਦੁਬਾਰਾ।
ਹੋਏਗੀ। ਸੋ ਇਹ ਵੀ ਕਹਿੰਦੇ ਨੇ ਕਿ ਸਰਕਾਰ ਹੈ ਜਿਹੜੀ ਰਿਪੀਟ ਹੋਏਗੀ ਦੁਬਾਰਾ। ਪਿੱਛੇ ਵੀ ਦੇਖਿਆ ਚਾਂਸ ਪੂਰੇ ਨੇ ਸਰਕਾਰ ਦੇ, ਕਿਉਂਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹ ਵਾਅਦਿਆਂ ਤੇ ਖਰਾ ਉਤਰਦੀ ਪਈ ਹੈ ਸਰਕਾਰ। ਅੱਗੇ ਗੱਲ ਕਰਦੇ ਹਾਂ ਲੋਕਾਂ ਦੇ ਨਾਲ, ਕੀ ਇਹ ਕਹਿਣਾ ਲੋਕਾਂ ਦਾ। ਕੀ ਨਾਮ ਹੈ?
ਦਲਜੀਤ ਸਿੰਘ।
ਭਾਜੀ, ਚਾਰ ਸਾਲ ਹੋ ਗਏ ਸਰਕਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਠੀਕ ਚੱਲ ਰਹੀ ਹੈ ਸਰਕਾਰ, ਠੀਕ ਹੈ।
ਠੀਕ ਹੈ।
ਠੀਕ ਹੈ।
ਕਿਉਂ?
ਦੇਖੋ ਕਿੰਨੇ ਵਧੀਆ ਕੰਮ ਹੋ ਗਏ ਸਾਡੇ, ਦੇਖੋ ਰੋਡ ਦੇ ਕਿੰਨੇ ਵਧੀਆ ਕੰਮ ਹੋਏ ਆ।
ਹੂੰ।
ਦੇਖੋ ਇੰਨੀ ਦੇਰ ਤੋਂ ਕੋਈ ਰੋਡ ਦਾ ਕੰਮ ਨਹੀਂ ਹੋਇਆ, ਇਹਨਾਂ ਨੇ ਬੜਾ ਵਧੀਆ ਕੰਮ ਕਰਤਾ ਰੋਡ, ਬਹੁਤ ਵਧੀਆ ਬਣ ਗਈ।
ਕਿੰਨੀ ਦੇਰ ਤੋਂ ਇਹ ਰੋਡ ਬਣੀ ਨਹੀਂ ਸੀ?
ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਦਸ ਪੰਦਰਾਂ ਸਾਲ ਹੋ ਗਏ।
ਦਸ ਪੰਦਰਾਂ ਸਾਲ, ਮਤਲਬ ਕਿਸੇ ਨੇ ਸਾਰ ਹੀ ਨਹੀਂ ਲਈ?
ਹਾਂ। ਨਹੀਂ।
ਅੱਛਾ, ਪਹਿਲਾਂ ਵਿਧਾਇਕ ਜਿਹੜੇ ਹੁੰਦੇ ਸੀਗੇ ਉਹ ਆਉਂਦੇ ਹੁੰਦੇ ਸੀਗੇ ਕਿ ਨਵੇਂ ਆਉਂਦੇ ਨੇ?
ਹਾਂ, ਨਵੇਂ ਹੋ ਕੇ ਗਏ ਨੇ, ਕੱਲ੍ਹ ਪਰਸੋਂ ਸਾਡੇ ਕੋਲ ਮਿਲ ਕੇ ਗਏ।
ਹੂੰ।
ਆਂਦੇ ਆ, ਗੇੜਾ ਮਾਰ ਕੇ ਜਾਂਦੇ।
ਗੇੜਾ ਮਾਰ ਕੇ ਤਕਲੀ- ਤਕਲੀਫਾਂ ਪੁੱਛਦੇ ਆ?
ਹਾਂ, ਪੁੱਛਦੇ ਆ, ਕੋਈ ਪ੍ਰੋਬਲਮ ਦੱਸੋ ਸਾਨੂੰ, ਸਾਰਾ ਕੁਝ ਪੁੱਛਦੇ ਆ।
ਹੂੰ। ਸਾਰਾ ਕੁਝ ਪੁੱਛਦੇ ਆ। ਤੇ ਪ੍ਰੋਬਲਮ ਕੋਈ ਹੁਣ ਹੈ? ਕੋਈ ਦੱਸੀ ਪ੍ਰੋਬਲਮ ਉਹਨਾਂ ਨੂੰ?
ਨਹੀਂ, ਇਹਦੇ ਨਾਲ ਸਾਡਾ ਬਹੁਤ ਫਰਕ, ਕੰਮਾਂ ਨੂੰ ਬਹੁਤ ਫਰਕ ਪਿਆ। ਕਸਟਮਰ ਆਉਂਦੇ ਆ, ਪਹਿਲਾਂ ਆਉਂਦੇ ਨਹੀਂ ਸੀਗੇ, ਰੋਡ ਟੁੱਟੇ ਹੋਏ ਸੀਗੇ, ਪਿੱਛੇ ਮੁੜ ਜਾਂਦੇ, ਹੁਣ ਕੰਮ ਵਿੱਚ ਸੈੱਟ ਹੈ ਆਪਣਾ।
ਹੂੰ। ਹੂੰ। ਅੱਛਾ, ਸੜਕ ਨੂੰ ਲੈ ਕੇ ਵਪਾਰ ਦਾ ਫਰਕ ਪਿਆ?
ਬਹੁਤ ਫਰਕ, ਕਹਿ ਤਾਂ ਰਿਹਾ ਤੁਹਾਨੂੰ, ਬਹੁਤ ਫਰਕ ਪਿਆ ਵਾ, ਕਸਟਮਰਾਂ ਦੇ ਕੰਮ ਚੱਲ ਚੱਲ ਪਿਆ।
ਹੂੰ। ਕਿਤੇ ਨਾ ਕਿਤੇ ਇਹ ਵੀ ਫਰਕ ਪੈਂਦਾ ਕਿ ਜਦੋਂ ਸੜਕ ਸਾਫ਼ ਹੋਵੇ, ਟ੍ਰੈਫਿਕ ਚੱਲਦਾ, ਆਵਾਜਾਈ ਵੱਧਦੀ ਆ ਤੇ ਜਿਹੜੇ ਕਸਟਮਰ ਨੇ ਲੋਕ ਉਹ ਦੁਕਾਨਾਂ ਤੇ ਆਉਂਦੇ ਨੇ। ਸਰਕਾਰ ਸੁਵਿਧਾ ਦਿੰਦੀ ਹੈ, ਇਹਨਾਂ ਨੂੰ ਸੁਵਿਧਾ ਦਿੱਤੀ ਦਿੱਤੀ ਸੜਕ ਦੀ, ਸੜਕ ਬਣੀ ਤੇ ਲੋਕ ਆਵਾਜਾਈ ਜਿਹੜੀ ਹੈ ਚੱਲਣ ਲੱਗੀ। ਮੈਂ ਕਹੂੰਗਾ ਬਦਲਾਅ ਦੇ ਨਾਂ ਤੇ ਜਿਹੜੀ ਸਰਕਾਰ ਆਈ ਸੀਗੀ ਉਹ ਕਿਤੇ ਨਾ ਕਿਤੇ ਇਸ ਦਾ ਅਸਰ ਹੈ ਜਿਹੜਾ ਲਿ- ਦੇਖਣ ਨੂੰ ਮਿਲਿਆ। ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਚਾਰ ਸਾਲ ਦੇ ਕਾਰਜਕਾਰੀ ਕਿਸ ਤਰ੍ਹਾਂ, ਉਹ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਆ ਪੂਰੀ ਲੋਕਾਂ ਦੀ ਗੱਲ, ਉੱਥੇ ਮਹਿਲਾਵਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਦੇ ਆ। ਮਤਲਬ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਕੌਰ ਹੈ।
ਹੂੰ।
ਤੇ
ਸਰਕਾਰ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਬਹੁਤ ਵਧੀਆ ਹੈ, ਜੋ ਵੀ ਸੜਕਾਂ ਸੀਗੀਆਂ ਬਹੁਤ ਵਧੀਆ ਬਣ ਗਈਆਂ ਨੇਗੀਆਂ, ਜੋ ਵੀ ਮਹੱਲੇ ਦੇ ਸ- ਸਾਡੇ ਪ੍ਰੋਬਲਮ ਸੀਗੀ ਸਭ ਸਹੀ ਹੋ ਗਈਆਂ ਨੇ ਤੇ ਸਰਕਾਰ ਬਹੁਤ ਵਧੀਆ, ਦੁਬਾਰਾ ਵੀ ਇਹੀ ਆਉਣੀ ਚਾਹੀਦੀ ਹੈ ਸਰਕਾਰ।
ਕਿੰਨੇ ਨੰਬਰ ਦੋਗੇ ਸੌ ਦੇ ਵਿੱਚੋਂ?
ਨੱਬੇ ਪਰਸੈਂਟ ਨੰਬਰ ਦੋ।
ਨੰਬਰ ਤਾਂ ਉਹੀ ਸੌ ਪਰਸੈਂਟ ਹੀ ਚਾਹੀਦੇ ਵੈਸੇ ਤਾਂ।
ਸੌ ਪਰਸੈਂਟ ਸਰਕਾਰ ਦੁਬਾਰਾ ਆਉਣੀ ਚਾਹੀਦੀ ਹੈ।
ਹਾਂ, ਆਉਣੀ ਚਾਹੀਦੀ ਹੈ।
ਤੇ ਮਹਿਲਾਵਾਂ ਵੀ ਕਹਿੰਦੀਆਂ ਨੇ ਕਿ ਸਰਕਾਰ ਜਿਹੜੀ ਹੈ ਦੁਬਾਰਾ ਆਉਣੀ ਚਾਹੀਦੀ ਹੈ। ਭਾਜੀ, ਤੁਸੀਂ ਕਿਸ ਤਰ੍ਹਾਂ ਦੇ ਦਿਓ, ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਅਹ ਕੀ ਕਹਿੰਦੇ ਹੋ?
ਸਰਕਾਰ ਦਾ ਇਹ ਕੰਮ ਤਾਂ ਠੀਕ ਕਰ ਰਹੀ ਹੈ, ਵਧੀਆ ਕੀਤਾ ਕੰਮ ਸਰਕਾਰ ਨੇ, ਪਰ ਕੁਝ ਜਗ੍ਹਾ ਤੇ ਸਰਕਾਰ ਪ੍ਰੋਪਰ ਕੰਮ ਕਰ ਹੀ ਨਹੀਂ ਪਾਈ।
ਹੂੰ।
ਜਿਵੇਂ ਕਿ ਇੱਕ ਮੈਂ ਕਹਿੰਦਾ ਸੀ ਕਿ ਲੇਡੀਜ਼ ਨੂੰ ਪੈਸੇ ਦੇਵਾਂਗੇ, ਹਜ਼ਾਰ ਰੁਪਏ ਮਹੀਨਾ ਦੇਵਾਂਗੇ, ਉਹ ਨਹੀਂ ਦੇ ਪਾਏ।
ਚਲੋ ਉਹ ਉਹ ਹੁਣ ਬਜਟ 'ਚ ਸ਼ੁਰੂ ਹੋ ਜਾਣਾ।
ਹਾਂਜੀ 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 ਤੇ ਮੈਂ ਤਾਂ ਕਹਿੰਦਾ ਸਰਕਾਰ ਨੂੰ ਇੱਕ ਵਾਰ ਮੌਕਾ ਦੇਣਾ ਚਾਹੀਦਾ ਫਿਰ।
ਦੇਣਾ ਚਾਹੀਦਾ।
ਦੇਣਾ ਚਾਹੀਦਾ, ਕਿਉਂਕਿ ਹਜੇ ਇਹਨਾਂ ਦਾ ਪੰਜ ਸਾਲ ਹਜੇ ਇਹਨਾਂ ਨੇ ਹੁਣ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਹੈ। ਪੰਜ ਸਾਲ ਹੋਰ ਮਿਲਣਗੇ ਤਾਂ ਅੱਗੇ ਉਹਨਾਂ ਦਾ ਕੰਮ ਹੋਰ ਵਧੀਆ ਕਰਨ ਕਰੂਗੇ।
ਹੂੰ।
ਮੇਰੇ ਹਿਸਾਬ ਨਾਲ ਇੱਕ ਵਾਰੀ ਮੌਕਾ ਦੇਣਾ ਚਾਹੀਦਾ ਸਰਕਾਰ ਨੂੰ।
ਸੋ ਇਹ ਤਸਵੀਰਾਂ ਨੇ ਲੁਧਿਆਣੇ ਦੀਆਂ। ਅੱਗੇ ਵੀ ਗੱਲ ਆ ਭਾਈ ਦਾ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਈਆ ਜੀ।
ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਜੀ।
ਬਹੁਤ ਵਧੀਆ। ਕਿੰਨੇ ਨੰਬਰ ਦਿਓਗੇ?
ਦਸ ਦਸ।
ਕਿਉਂ?
ਸੜਕਾਂ ਵਧੀਆ ਹੋ ਗਈਆਂ ਤੇ ਐਜੂਕੇਸ਼ਨ ਵਧੀਆ, ਠੀਕ ਹੈ ਜੀ, ਬਿਜਲੀ ਫ੍ਰੀ ਹੋ ਗਈ।
ਹੂੰ। ਹੂੰ। ਹੂੰ।
ਸਕੂਲ ਦਾ ਮਤਲਬ ਵਧੀਆ ਹੋ ਗਿਆ ਸਾਰਾ ਸਿਸਟਮ।
ਸਕੂਲ ਆਫ ਐਮੀਨੈਂਸ ਰਿਪੀਟ ਹੋਣੀ ਚਾਹੀਦੀ ਹੈ ਸਰਕਾਰ?
ਹਾਂਜੀ। ਹਾਂਜੀ ਹਾਂਜੀ।